ਹਾਂਜੀ, ਸਤਿ ਸ਼੍ਰੀ ਅਕਾਲ ਬਈ ਸਾਰੇ ਭਰਾਵਾਂ ਨੂੰ। ਹੋਰ ਕਿੱਦਾਂ, ਠੀਕ ਠਾਕ ਹੋ? ਕਾਇਮ ਸਿਹਤਾਂ ਵਧੀਆ ਚੱਲ ਰਿਹਾ ਸ਼ੌਂਕ ਸਾਰੇ ਭਰਾਵਾਂ ਦਾ। ਤੇ ਬਾਕੀ ਬਾਈ ਭਰਾਵੋ, thank you ਤੁਹਾਡਾ ਆਪਣਾ ਸਬਸਕ੍ਰਾਈਬ ਕਰਨ ਲਈ, thank you so ਮੱਚ। ਜਿਹੜੇ ਭਰਾ ਰਹਿ ਗਏ ਉਹ ਵੀ ਜ਼ਰੂਰ ਕਰਿਓ। ਤੇ ਬਾਕੀ ਬਾਈ ਜਿਹੜਾ ਆਪਾਂ ਪਾਣੀ ਵਗੈਰਾ ਦੱਸਿਆ ਸੀ, ਨਾਲ ਆਪਾਂ ਬਦਾਮਾਂ ਦੇ ਮਿਰਚਾਂ ਦੀ ਗੱਲ ਕੀਤੀ ਸੀਗੀ, ਜਿਹੜੀਆਂ ਕਾਲੀਆਂ ਮਿਰਚਾਂ ਹੁੰਦੀਆਂ। ਤੇ ਬਹੁਤੇ ਭਰਾਵਾਂ ਨੂੰ ਤਾਂ ਚਲੋ ਅੰਡਰਸਟੈਂਡ ਕਰਦੇ ਆ, ਕਈਆਂ ਨੂੰ ਨਹੀਂ ਸਮਝ ਲੱਗੀ। ਤੇ ਸਾਰਿਆਂ ਦੇ ਕਮੈਂਟ ਤਕਰੀਬਨ ਭਰਾਵਾਂ ਦੇ ਆਏ ਬਈ ਉਹਨਾਂ ਬਾਰੇ ਜ਼ਰੂਰ ਦੱਸਿਓ ਵੀ ਕਿਸ ਹਿਸਾਬ ਨਾਲ ਦੇਣੀਆਂ ਕਰਨੀਆਂ ਮਿਰਚਾਂ, ਕੀ ਹਿਸਾਬ ਕਿਤਾਬ ਹੁੰਦਾ। ਵੀਰੇ ਕਬੂਤਰ ਨੂੰ ਜਦੋਂ ਬੰਦੀ ਦੇ ਵਿੱਚੋਂ ਆਪਾਂ ਕੱਢਣਾ ਸਟਾਰਟ ਕਰਦੇ ਆ ਨਾ, ਠੀਕ ਆ, ਮੰਨ ਲਓ ਵੀ ਆਪਾਂ ਚਾਰ ਪੰਜ ਦਿਨ ਪਹਿਲਾਂ ਜਾਲਾਂ 'ਚ ਪਾ ਲੈਂਦੇ ਆ ਜਾਨਵਰ, ਉਦੋਂ ਬਾਅਦ ਦੇ ਵਿੱਚ ਆਪਾਂ ਕੱਢਣ ਤੋਂ ਦੋ ਦਿਨ ਪਹਿਲਾਂ ਗੁੜ ਲਾ ਲੈਂਦੇ ਆ ਜਾਨਵਰ ਨੂੰ। ਤੇ ਗੁੜ ਲਾ ਲਿਆ ਤੇ ਇਹ ਮਿਰਚਾਂ ਵੀਰੇ ਆਲਵੇਜ਼ ਭਿਉਂ ਕੇ ਦੇਈਦੀਆਂ, ਠੀਕ ਆ। ਸਿਆਲਾਂ ਦੇ ਵਿੱਚ ਤਾਂ ਸੁੱਕੀਆਂ ਦੇ ਦਿਓ, ਕੋਈ ਪ੍ਰੋਬਲਮ ਨਹੀਂ, ਤੇ ਪਰ ਗਰਮੀਆਂ ਦੇ ਵਿੱਚ ਜਦੋਂ ਆਪਾਂ ਕੱਢਣੇ ਸਟਾਰਟ ਕਰਨੇ ਆ ਜਾਨਵਰ, ਉਦੋਂ ਇਹ ਭਿਉਂ ਕੇ ਜਾਨਵਰ ਨੂੰ ਦੇਈਦੀਆਂ ਕਾਲੀਆਂ ਮਿਰਚਾਂ ਜਿਹੜੀਆਂ। ਤੇ ਟਰਾਈ ਕਰਿਆ ਕਰੋ, ਜਿਹੜਾ ਪਾਣੀ ਕਬੂਤਰਾਂ ਨੂੰ ਧਰਨਾ ਹੁੰਦਾ ਤੁਸੀਂ ਪੀਣ ਵਾਸਤੇ, ਉਹਦੇ ਵਿੱਚ ਹੀ ਭਿਉਂ ਲਿਆ ਕਰੋ, ਠੀਕ ਆ। ਕਿਉਂਕਿ ਕਿਉਂਕਿ ਇਹ ਜਿਹੜਾ ਇਹਨਾਂ ਦਾ ਪਾਣੀ ਵੀ ਆ, ਇਹ ਵੀ ਇਹਨਾਂ ਦੇ ਡਾਈਜੈਸਟ ਸਿਸਟਮ ਵਾਸਤੇ ਬਹੁਤ ਫਾਇਦੇ ਵਾਲੀ ਚੀਜ਼ ਆ। ਤੇ ਕਿਉਂਕਿ ਪਾਣੀ ਡੋਲਿਆ ਨਾ ਕਰੋ ਤੇ ਵਰਤ ਲਿਆ ਕਰੋ ਮੇਰੇ ਵੀਰ, ਪੀਣ ਵਾਸਤੇ ਕਬੂਤਰਾਂ ਨੂੰ ਧਰ ਦਿਆ ਕਰੋ। ਤੇ ਬਦਾਮਾਂ ਦੇ ਨਾਲ ਵੀਰੇ ਕਬੂਤਰ ਨੂੰ ਉਡਾਨਾਂ ਦੇ ਵਿੱਚ, ਹਰ ਉਡਾਨ ਨਾਲ ਨਹੀਂ ਦੇਣੀ ਇਹ, ਸੱਤਾਂ ਅੱਠਾਂ ਦਿਨਾਂ ਬਾਅਦ, ਸੱਤਾਂ ਘੱਟੋ ਘੱਟ ਵੀ ਯਾਨੀ ਕਿ ਹਫ਼ਤਾ ਰੱਖੋ ਤੁਸੀਂ, ਹਫ਼ਤੇ ਬਾਅਦ ਦੇ ਵਿੱਚ ਇੱਕ ਵਾਰੀ ਇਹ ਮਿਰਚ ਆ ਜਿਹੜੀ ਕਾਲੀ ਭਿਉਂ ਕੇ ਜ਼ਰੂਰ ਦਿਓ। ਬੈ ਨਹੀਂ ਬਣਦੀ ਜਾਨਵਰਾਂ ਦੇ, ਪੋਟਾ ਸੈੱਟ ਰਹਿੰਦਾ ਵਾ, ਡਾਈਜੈਸਟ ਸਿਸਟਮ ਪੂਰਾ ਵਧੀਆ ਰਹਿੰਦਾ ਇਹਨਾਂ ਦਾ, ਠੀਕ ਆ। ਤੇ ਬਾਕੀ ਵੀਰੇ ਹੁਣ ਮੱਛਰ ਵਗੈਰਾ ਇੱਕੇ ਦਮ ਹੋਊਗਾ, ਤੇ ਵੀਰੇ ਆਪਣੇ ਜਾਲੀਆਂ ਵਗੈਰਾ ਖੁੱਡਿਆਂ ਨੂੰ ਪ੍ਰੋਪਰ ਮੇਰੇ ਵੀਰ ਬਣੇ ਲਾ ਕੇ, ਤੇ ਰੋਕਥਾਮ ਲਈ ਭਰਾਓ ਸਫਾਈ ਖੁੱਡੇ ਦੀ ਪਹਿਲੇ ਨੰਬਰ ਤੇ। ਧੂਫਾਂ ਵੀ ਆਉਂਦੀਆਂ ਇਹਨਾਂ ਵਾਸਤੇ, ਮੱਛਰਾਂ ਵਾਸਤੇ, ਜਾਂ ਜਿਹੜੇ ਆਪਣੀਆਂ ਉਹ ਚਕਰੀਆਂ ਜਿਹੀਆਂ ਹੁੰਦੀਆਂ, ਓਡੋਮਾਸ ਵਗੈਰਾ ਹੋਰ ਆ ਜਿਹੜੀਆਂ ਵੀ ਚੀਜ਼ਾਂ ਤੁਹਾਨੂੰ ਅਵੇਲੇਬਲ ਹੈਗੀਆਂ ਉਹ ਵਰਤ ਲਓ। ਤੇ ਨਹੀਂ ਤਾਂ ਵੀਰੇ ਨਾਲ ਜਿਹੜੀਆਂ ਬਿਰਲਾਂ ਵਾ ਖੁੱਡਿਆਂ ਦੇ ਵਿੱਚ ਹਨਾ, ਬਾਰੀਆਂ ਬੂਰੀਆਂ ਦੀਆਂ ਬਿਰਲਾਂ ਦੇ ਵਿੱਚ, ਲੀਰ ਦੇ ਵਿੱਚ ਇੱਕ ਗੋਲੀ ਫਰਨੈਲ ਦੀ ਤੇ ਇੱਕ ਟਿੱਕੀ ਮੁਸ਼ਕਪੂਰ ਦੀ, ਉਹ ਦੋਨੋਂ ਬੰਨ੍ਹ ਕੇ ਜਿੱਧਰਲੇ ਪਾਸੇ ਵੀ ਆਪਣੇ ਹਵਾ ਆਉਂਦੀ ਆ ਉੱਧਰਲੇ ਪਾਸੇ ਜ਼ਰੂਰ ਰੱਖੋ ਤੁਸੀਂ। ਤੇ ਇੱਕ ਤਾਂ ਬਿਮਾਰੀ ਠਮਾਰੀ ਤੋਂ ਵੀ ਬਚਤ ਰਹਿੰਦੀ ਆ, ਤੇ ਬਾਕੀ ਮੱਛਰਾਂ ਤੋਂ ਬਹੁਤ ਵਧੀਆ ਰੋਕਥਾਮ ਹੁੰਦੀ ਆ। ਨਹੀਂ ਤਾਂ ਕੋਕ ਵਾਲੀਆਂ ਜਿਹੜੀਆਂ ਛੋਟੀਆਂ ਵੀਹ ਪੱਚੀ ਰੁਪਏ ਵਾਲੀ ਸ਼ੀਸ਼ੀ ਆਉਂਦੀ ਆ, ਬੋਤਲ ਆਉਂਦੀ ਆ ਕੋਕ ਵਾਲੀ ਪਲਾਸਟਿਕ ਦੀ, ਉਹਦੇ 'ਚ ਡੀਜ਼ਲ ਤੇ ਪੈਟਰੋਲ ਮਿਕਸ ਕਰਕੇ ਨਾ ਲੀਰ ਨਾਲ ਕਿਤੇ ਖੂੰਜੇ ਦੇ ਵਿੱਚ ਲਟਕਾ ਕੇ ਤੇ ਗਲੀਆਂ ਕੱਢ ਦਈਦੀਆਂ। ਗਲੀਆਂ ਉਹ 'ਚ ਵੱਡੀਆਂ ਨਹੀਂ ਕੱਢਣੀਆਂ, ਹਿਸਾਬ ਨਾਲ ਯਾਨੀ ਕਿ ਦੋ ਕੁ ਗਲੀਆਂ ਕੱਢ ਦਿਓ, ਤੇ ਉਹ ਹੌਲੀ ਹੌਲੀ ਯਾਨੀ ਕਿ ਹਵਾ ਜਿਵੇਂ ਜਿਵੇਂ ਉਹ 'ਚ ਵੱਜਣੀ ਆ ਮਾੜੀ ਮਾੜੀ ਉਵੇਂ ਉਵੇਂ ਉੱਡੀ ਜਾਂਦਾ, ਉਹਦੀ ਸਮੈਲ ਦੇ ਨਾਲ ਮੱਛਰ ਵਗੈਰਾ ਨਹੀਂ ਆਉਂਦਾ। ਤੇ ਜਿਹੜੀ ਬੱਚੇ ਆ, ਜਿਵੇਂ ਆਪਾਂ ਬੱਚੇ ਕਢਾਉਂਦੇ ਆ, ਕਿਉਂਕਿ ਬੱਚਿਆਂ ਦੇ ਥੱਲੇ ਬਿੱਠਾਂ ਵਗੈਰਾ ਕਬੂਤਰ ਮਾਰਦੇ ਆ ਘੋਰਨਿਆਂ 'ਚ, ਸਵਾਹ ਸਾਰਿਆਂ ਨੂੰ ਵਧੀਆ, ਠੀਕ ਆ। ਤੇ ਸਵਾਹ ਵਗੈਰਾ ਵੀਰੇ ਉਹਦੇ ਵਿੱਚ ਖਿਲਾਰ ਕੇ ਸਫਾਈ ਕਰਕੇ ਸਵਾਹ ਵਗੈਰਾ ਪਾ ਦਿਆ ਕਰੋ, ਤੇ ਇੱਕ ਤਾਂ ਫਿਰ ਮੱਛਰ ਵੀ ਉਹਦੇ ਤੇ ਆਉਂਦਾ ਨੀਗਾ, ਤੇ ਇੱਕ ਸਵਾਹ ਦੇ ਨਾਲ ਸਮੈਲ ਜਮਾਂ ਖਤਮ ਹੋ ਜਾਂਦੀ ਆ।
ਸੋ ਆਹ ਗੱਲਾਂ ਬਾਤਾਂ ਵਾ, ਬਾਕੀ ਨਾਲ ਦੀ ਨਾਲ ਅਪਡੇਟ ਪੂਰੀ ਰੱਖਾਂਗੇ ਜਿਹੜੀਆਂ ਵੀ ਹੋਰ ਤੁਹਾਡੇ ਭਰਾਵਾਂ ਦੇ ਕੁਐਸਚਨ ਹੁੰਦੇ ਆ। ਠੀਕ ਹੈ ਜੀ, ਸਾਰੀ ਡੀਟੇਲ ਵਾਈਜ਼ ਚੱਲੂਗਾ ਕੰਮ। ਤੇ ਬਾਕੀ ਚੈਨਲ ਸੰਧੂ ਤੇ ਜਰੂਰ ਮੇਰੇ ਵੀਰ ਬਣੇ ਸਬਸਕ੍ਰਾਈਬ ਕਰਿਓ। ਕਾਰਨ ਇਹਦਾ ਇਹੀ ਆ ਰਿਕੁਐਸਟ ਕਰਨ ਦਾ, ਕਿਉਂਕਿ ਸਾਰੀ ਅਪਡੇਟ ਭਰਾ ਪਾਉਂਦਾ ਆ। ਠੀਕ ਆ, ਇੱਥੇ ਤੁਹਾਨੂੰ ਪਤਾ ਭਰਾ ਬਿਜ਼ੀ ਲਾਈਫ ਆ ਤੇ ਆਪ ਤੋਂ ਉਨੀ ਐਡਿਟ ਊਡਿਟ ਵੀ ਨਹੀਂ ਹੁੰਦੀ, ਤੇ ਉਹ ਭਰਾ ਫਿਰ ਟਾਈਮ ਕੱਢ ਕੇ ਐਡਿਟ ਕਰਕੇ ਪ੍ਰੋਪਰ ਕਰ ਦਿੰਦਾ ਤੇ ਬਾਕੀ ਹੈਲਪ ਕਰਦਾ, ਕੋਈ ਵੀ ਫੋਨ ਕਰ ਲੇ ਜਾਂ ਕੁਛ ਹੋਰ ਆ ਤੇ ਸਾਰਾ ਉਹ ਹੈਲਪ ਕਰ ਦਿੰਦਾ। ਤੇ ਬਾਕੀ ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਜਿਉਂਦੇ ਵਸਦੇ ਰਹੋ।